ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਪਿੰਡ Vaniyeke, ਜ਼ਿਲ੍ਹਾ ਅੰਮ੍ਰਿਤਸਰ। ਇਹ ਪਿੰਡ ਅਟਾਰੀ ਬਾਰਡਰ ਦੇ ਬਿਲਕੁਲ ਨੇੜੇ ਆ ਤੇ ਇੱਥੇ ਵੀ ਇੱਕ ਇਤਿਹਾਸਕ ਬੁਰਜ ਆ, ਜਿਹਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਾਂਗੇ। ਹੁਣ ਆਪਾਂ ਸਰਪੰਚ ਹਰਭੇਜ ਸਿੰਘ ਜੀ ਨਾਲ ਗੱਲਬਾਤ ਆਪ ਜੀ ਨੂੰ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਹੋਰ ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਸਿੰਘ ਸਾਹਿਬ ਜੀ। ਆਪ ਜੀ ਦਾ ਚੈਨਲ ਊੜਾ ਐੜਾ ਤੇ ਆਪ ਜੀ ਜੋ ਕੌਮ ਦੀ ਸਿੱਖ ਇਤਿਹਾਸ ਦੀ ਸੇਵਾ ਕਰ ਰਹੇ ਜੋ, ਅੱਜ ਨਗਰ Vaniyeke ਆਪ ਜੀ ਦਾ ਪਹੁੰਚਣ ਤੇ ਮੈਂ ਆਪ ਜੀ ਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸਵਾਗਤ ਕਰਦਾ, ਜੀ ਆਖਦਾ, ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਬੁਰਜ ਬਾਰੇ ਆਪ ਜੀ ਤੋਂ ਜਾਣਕਾਰੀ ਲੈਣੀ ਆ, ਕਿਉਂਕਿ ਪੁਰਾਣਾ ਬੁਰਜ ਆਪਾਂ ਦੇਖ ਰਹੇ ਹਾਂ ਪਿੱਛੇ ਬਣਿਆ।
ਹਾਂਜੀ।
ਤੇ ਇਹਦੇ ਬਾਰੇ ਸਾਨੂੰ ਜ਼ਰੂਰ ਇਤਿਹਾਸ ਜੋ ਇਹਦਾ ਉਹ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਇਹਦਾ ਇਤਿਹਾਸ ਸਾਰਾ ਹੀ ਆਪ ਦੱਸੋ।
ਇਹ ਵੇਖੋ, ਮਿਸਲਾਂ ਦੇ ਟਾਈਮ ਦੇ ਉੱਤੇ ਜਿਹੜੇ ਸਰਦਾਰ ਆਪਣੇ ਹੋਏ ਆ, 11 ਮਿਸਲਾਂ ਹੋਈਆਂ ਵਾ, 12ਵੀਂ ਮਿਸਲ ਫੂਲਕਿਆਂ ਦੀ।
ਕਿਹਦਾ ਹੈ? ਹਾਂਜੀ।
ਉਹ 11 ਮਿਸਲਾਂ ਦੇ ਵਿੱਚੋਂ ਸਰਦਾਰ ਲਹਿਣਾ ਸਿੰਘ ਜੀ ਹੋਏ ਆ।
ਹਾਂਜੀ।
ਉਹਨਾਂ ਨੇ ਇਹ ਨਗਰ ਜਿਹੜਾ Vaniyeke ਆ, ਇਹ ਉਹਨਾਂ ਨੇ ਇੱਥੇ ਬੁਰਜ ਬਣਵਾ ਕੇ ਇੱਥੇ ਇੱਕ ਕਿਲ੍ਹੇ ਦੀ ਰੂਪ ਦੇ ਵਿੱਚ ਉਹਨਾਂ ਸ਼ਕਲ ਤਿਆਰ ਕੀਤੀ ਸੀ।
ਹਾਂਜੀ, ਠੀਕ ਹੈ ਜੀ।
ਇਹ ਜਗ੍ਹਾ ਦੇ ਉੱਤੇ ਬਹੁਤ ਤਗੜਾ ਹਾਲ ਸੀ। ਇਧਰਲੇ ਬੰਨੇ ਆ ਜਿਹੜੀ ਜਗ੍ਹਾ ਵਿਹਲੀ ਪਈ ਆ, ਇਹ ਚਾਰ ਦੀਵਾਰੀ ਸੀ, ਚਾਰ ਚੁਫੇਰੇ ਛੋਟੇ ਛੋਟੇ ਬੁਰਜ ਸੀ, ਉਧਰ ਸਾਹਮਣੇ ਮਹੱਲ ਸੀ ਉਹਨਾਂ ਦੇ।
ਹਾਂਜੀ, ਹਾਂਜੀ।
ਇਹ ਬੜਾ ਤਗੜਾ ਕਿਲ੍ਹੇ ਦੇ ਰੂਪ ਦੇ ਵਿੱਚ ਉਸ ਟਾਈਮ ਦੇ ਉਹਨਾਂ ਨੇ ਇੱਕ ਤਿਆਰ ਕਰਵਾਇਆ ਸੀ।
ਠੀਕ ਹੈ ਜੀ।
ਇੱਥੇ ਹੀ ਉਹਨਾਂ ਨੇ ਬਹੁਤ ਸਾਰੇ ਨਗਰਾਂ ਤੋਂ, ਹਰ ਜਿਹੜਾ ਆਦਮੀ ਆ, ਲੁਹਾਰਾ, ਤਰਖਾਣਾ, ਜੋ ਵੀ ਕੁਹਾਰ, ਘੁਮਿਆਰ, ਸਾਰੀਆਂ ਜਾਤੀਆਂ ਦੇ ਲੋਕ ਵਸਾਏ ਸੀ।
ਹਾਂਜੀ, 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 ਠੀਕ ਹੈ ਜੀ।
ਇਸ ਕਰਕੇ ਪਿੰਡ ਦਾ ਨਾਂ Vaniyeke ਹੋ ਗਿਆ।
ਹਾਂਜੀ।
ਵਣੀ ਵਣੀ ਦੇ ਲੋਕ ਕਹਿਣ ਦੇ ਨਾਲ Vaniyeke ਪਿੰਡ ਹੋਇਆ।
ਹਾਂਜੀ।
ਇਹ ਸਾਡਾ ਬਹੁਤ ਇਤਿਹਾਸਕ ਪੁਰਾਤਨ ਨਗਰ ਆ।
ਹਾਂਜੀ।
ਮਿਸਲਾਂ ਦੇ ਟਾਈਮ ਦੇ ਉੱਤੇ ਸਰਦਾਰਾਂ ਨੇ ਵਸਾਇਆ ਸੀ, ਉਸ ਟਾਈਮ ਦੇ ਲਹਿਣਾ ਸਿੰਘ ਸਰਦਾਰ ਨੇ।
ਹਾਂਜੀ।
ਉਸ ਤੋਂ ਬਾਅਦ ਬੜਾ ਲੰਮਾ ਸਮਾਂ ਇਹ ਜਿਹੜਾ, ਉਸ ਤੋਂ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ, 17ਵੀਂ ਸਦੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਆਏ।
ਹਾਂਜੀ, ਹਾਂਜੀ।
ਉਹਨਾਂ ਨੇ ਜਦੋਂ ਲਾਹੌਰ ਨੂੰ ਰਾਜਧਾਨੀ, ਸਿਆਲਕੋਟ ਆ, ਸਾਰਾ ਗੁੱਜਰਾਂਵਾਲਾ ਆਪਣਾ ਇਹ ਜਦੋਂ ਜਿੱਤ ਕੇ ਉਹਨੇ, ਤੇ ਲਾਹੌਰ ਨੂੰ ਆਪਣਾ ਰਾਜਧਾਨੀ ਦੇ ਰੂਪ ਦੇ ਵਿੱਚ ਸਥਾਪਨਾ ਕਰਨਾ ਚਾਹਿਆ।
ਹਾਂਜੀ, ਹਾਂਜੀ।
ਤੇ ਇੱਥੇ ਤੱਤ ਖਾਲਸਾ ਦੇ ਨਾਲ ਅਗਲੇ ਬੰਨੇ ਬੰਦਈ ਖਾਲਸਾ, ਤੱਤ ਖਾਲਸਾ ਦੇ ਦੋ ਧੜੇ ਬਣ ਗਏ।
ਹਾਂਜੀ।
ਤੱਤ ਖਾਲਸਾ ਦੇ ਨਾਲ ਉਹ ਲੜਦਾ ਰਿਹਾ।
ਹਾਂਜੀ।
ਲੜਨ ਦੇ ਨਾਲ ਉਹਨੇ ਜਦੋਂ 5 ਦਿਨ ਨਾ ਜਿੱਤ ਪ੍ਰਾਪਤ ਕਰ ਸਕਿਆ ਤੇ ਬੜਾ ਮਨ ਦੇ ਵਿੱਚ ਸ਼ੋਕ ਕੀਤਾ।
ਹਾਂਜੀ।
ਮੈਂ ਆਪਣੇ ਭਰਾਵਾਂ ਦਾ ਖੂਨ ਡੋਲ੍ਹ ਰਿਹਾ ਵਾਂ ਤੇ ਆਪਣੇ ਭਰਾਵਾਂ ਨਾਲ ਲੜ ਰਿਹਾ ਵਾਂ।
ਹਾਂਜੀ।
ਤੇ ਬਾਬਾ ਜੀ ਉਸ ਟਾਈਮ ਦੇ ਉੱਤੇ ਇੱਥੋਂ ਗੁਰਦਾਸ ਨਗਰ ਦੀ ਗੜ੍ਹੀ ਚਲੇ ਗਏ, ਇੱਥੋਂ ਕਿਲ੍ਹਾ ਛੱਡ ਕੇ।
ਹਾਂਜੀ।
ਉੱਥੇ ਜਾ ਕੇ ਬਾਬਾ ਜੀ ਨੇ ਤੱਤ ਖਾਲਸਾ ਨੂੰ ਫੇਰ ਇਹ ਸੁਨੇਹਾ ਭੇਜਿਆ, ਭਈ ਆਓ ਆਪਾਂ ਰਲ ਕੇ ਚੱਲੀਏ ਤੇ ਖਾਲਸਾ ਰਾਜ ਦਾ ਜਿਹੜਾ ਸੁਪਨਾ ਵਾ, ਜਿੱਥੇ ਪਹਿਲੋਂ ਸਰਹੰਦ ਨੂੰ ਰਾਜਧਾਨੀ ਬਣਾਇਆ, ਲਾਹੌਰ ਨੂੰ ਬਣਾਉਣਾ ਚਾਹੁੰਦੇ ਸੀ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਪਰ ਤੱਤ ਖਾਲਸਾ ਦੇ ਨਾਲ ਕੋਈ ਫੈਸਲਾ ਕੁੰਨ ਫੈਸਲਾ ਨਾ ਹੋ ਸਕਿਆ।
ਹਾਂਜੀ।
ਉਸ ਤੋਂ ਬਾਅਦ ਆ ਫਕਸ਼ੀਅਰ ਨੇ ਜਿਵੇਂ ਖੜਿਆ ਉਹਨਾਂ ਨੂੰ, ਘੇਰੇ ਚੋਂ ਉਹ ਤੁਸੀਂ ਸਾਰੇ ਇਤਿਹਾਸ ਤੋਂ ਜਾਣੂ ਜੋ।
ਹਾਂਜੀ, ਹਾਂਜੀ।
ਪਰ ਇਹ Vanieyke ਨਗਰ ਜਿਹੜਾ ਵਾ, ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਇਤਿਹਾਸ ਨਾਲ ਵੀ ਜੁੜਿਆ ਵਾ।
ਹਾਂਜੀ।
ਜੌਹਰ ਖਾਲਸਾ, ਬੰਦਈ ਖਾਲਸਾ, ਕਰਤਾਰ ਸਿੰਘ ਕਲਾਸ ਵਾਲੀਏ ਦੇ ਗ੍ਰੰਥ ਸਾਰਿਆਂ ਤੇ, ਤੇ ਰਤਨ ਸਿੰਘ ਭੰਗੂ ਦੇ ਪੰਥ ਪ੍ਰਕਾਸ਼ ਵਿੱਚ ਵੀ Vanieyke ਦਾ ਨਾਮ ਦਾ ਜ਼ਿਕਰ ਆਉਂਦਾ ਵਾ।
ਹਾਂਜੀ। ਹਾਂਜੀ। ਹਾਂਜੀ।
18ਵੀਂ ਸਦੀ ਦੇ ਵਿੱਚ 1817 ਨੂੰ Maharaja Ranjit Singh ਇੱਕ ਟਾਈਮ ਲਾਹੌਰ ਤੋਂ ਸ਼ਿਕਾਰ ਖੇਡਣ ਵਾਸਤੇ ਨਿਕਲੇ।
ਹਾਂਜੀ।
ਤੇ ਸ਼ਿਕਾਰ ਖੇਡਣ ਦੇ ਵਿੱਚ ਰਾਜਿਆਂ ਦਾ ਇੱਕ ਗਿਣ ਲਓ ਤੁਸੀਂ ਸ਼ੌਂਕ ਹੁੰਦਾ ਵਾ।
ਹਾਂਜੀ।
ਉਹਨਾਂ ਆਖਿਆ ਜਿਹਦੇ ਅਗਾੜੀ ਸ਼ਿਕਾਰ ਨਿਕਲੇ ਉਹਨੇ ਮਾਰਨਾ ਵਾ।
ਹਾਂਜੀ।
ਸ਼ਿਕਾਰ Maharaja Ranjit Singh ਦੇ ਅੱਗੋਂ ਨਿਕਲ ਆਇਆ।
ਹਾਂਜੀ।
Maharaja Ranjit Singh ਸ਼ਿਕਾਰ ਦੇ ਮਗਰ ਲੱਗੇ।
ਹਾਂਜੀ।
ਸ਼ਿਕਾਰ ਦੀ ਭਾਲ ਕਰਦਿਆਂ ਕਰਦਿਆਂ ਰਸਤੇ ਦੇ ਵਿੱਚ ਤੇਹ ਇੰਨੀ ਜ਼ਿਆਦਾ ਲੱਗ ਗਈ, ਆਪਣਾ ਆਪ ਜਿਹੜਾ ਸੀ ਬੇਹੋਸ਼ੀ ਤੱਕ ਪਹੁੰਚ ਗਿਆ।
ਹਾਂਜੀ। ਠੀਕ ਹੈ ਜੀ।
Vanieyke ਦੇ ਬਾਹਰ ਇੱਕ ਮੰਦਿਰ ਆ, ਬਹੁਤ ਪੁਰਾਤਨ ਮੰਦਿਰ ਆ ਮਾਂ ਦੁਰਗਾ ਦਾ, ਸ਼ਿਵਜੀ ਭਗਵਾਨ ਦਾ।
ਹਾਂਜੀ।
ਉਹ ਮੰਦਿਰ ਦੇ ਗੁੰਮਟ ਉਹਨਾਂ ਨੂੰ ਨਜ਼ਰ ਆਏ।
ਹਾਂਜੀ। ਹਾਂਜੀ।
ਉੱਥੇ ਉਹਨਾਂ ਨੇ ਆਪਣਾ ਘੋੜਾ ਦੜਾ ਕੇ ਆਂਦਾ।
ਹਾਂਜੀ।
ਪਾਣੀ ਦੀ ਪਿਆਸ ਜ਼ਿਆਦਾ ਲੱਗਣ ਕਾਰਨ ਕਰਕੇ ਖੂਹੀ ਵਿੱਚ ਝਾਤੀ ਮਾਰੀ, ਪਾਣੀ ਦਾ ਕੱਢਣ ਦਾ ਸਾਧਨ ਨਹੀਂ ਸੀ।
ਹਾਂਜੀ। ਅੱਛਾ ਜੀ।
Maharaja Ranjit Singh ਨੇ ਆਪਣੀ ਛਾਲ ਮਾਰ ਕੇ ਪਾਣੀ ਪੀਤਾ ਖੂਹੀ ਦੇ ਵਿੱਚੋਂ।
ਹਾਂਜੀ। ਹਾਂਜੀ।
ਜਲ ਛਕ ਕੇ ਜਿਸ ਵਕਤ ਬਾਹਰ ਨਿਕਲੇ ਆ ਤੇ ਕੰਬ ਕੰਬ ਕੇ ਸਰੀਰ ਨੂੰ ਬੁਖਾਰ ਹੋ ਗਿਆ।
ਹਾਂਜੀ। ਅੱਛਾ ਜੀ।
ਬੁਖਾਰ ਹੋਣ ਤੋਂ ਬਾਅਦ ਜਿਹੜੇ Maharaja Ranjit Singh ਦੇ ਅਹਿਲਕਾਰ ਮਗਰ ਹੀ ਫੌਜ ਜਾਂ ਹੋਰ ਜਰਨੈਲ ਆ ਰਹੇ ਸੀ, ਉਹਨਾਂ ਨੇ ਚੁੱਕ ਕੇ ਇਸ ਬੁਰਜ ਦੇ ਵਿੱਚ ਲੈ ਆਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸ ਬੁਰਜ ਦੇ ਵਿੱਚ Maharaja Ranjit Singh ਪਹਿਲੋਂ ਵੀ ਆਇਆ ਕਰਦੇ ਸੀ, ਕਚਹਿਰੀ ਲਾਇਆ ਕਰਦੇ ਸੀ 80 ਪਿੰਡਾਂ ਦੀ।
ਹਾਂਜੀ।
ਇਥੋਂ ਘੇਰੇ ਦੇ 80 ਪਿੰਡ ਜਿਹੜੇ ਹੈਗੇ ਆ, ਉਹਨਾਂ ਦੇ 6 ਮਹੀਨਿਆਂ ਬਾਅਦ Maharaja Ranjit Singh ਕਚਹਿਰੀ ਲਾਉਂਦੇ ਸੀ।
ਹਾਂਜੀ। ਹਾਂਜੀ।
ਇਸ ਬੁਰਜ ਵਿੱਚ ਲਿਆ ਕੇ ਉਹਨਾਂ ਨੇ ਨੀਮ ਹਕੀਮਾਂ ਤੋਂ ਉਹਨਾਂ ਦਾ ਇਲਾਜ ਸ਼ੁਰੂ ਕਰਵਾ ਦਿੱਤਾ।
ਹਾਂਜੀ। ਹਾਂਜੀ।
ਇਲਾਜ ਸ਼ੁਰੂ ਕਰਾਉਣ ਦੇ ਬਾਵਜੂਦ ਵੀ Maharaja Ranjit Singh ਠੀਕ ਨਹੀਂ ਹੋ ਰਹੇ।
ਠੀਕ ਹੈ ਜੀ।
Nihal Singh Attari ਉਹ ਪਤਾ ਲੈਣ ਵਾਸਤੇ ਪਹੁੰਚਦੇ Maharaja Ranjit Singh ਜੀ ਦਾ। ਉਹਨਾਂ ਨੇ Maharaja Ranjit Singh ਨੂੰ ਜਦੋਂ ਬਿਸਤਰੇ ਤੇ ਲੰਮੇ ਪਿਆ ਵੇਖਿਆ, ਸਾਡਾ ਬਾਦਸ਼ਾਹ ਜਿਹੜਾ ਵਾ ਮੌਤ ਨਾਲ ਘੁਲ ਰਿਹਾ ਵਾ।
ਹਾਂਜੀ। ਹਾਂਜੀ।
ਉਸ ਟਾਈਮ ਉਹਨਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਅਰਦਾਸ ਕੀਤੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਨਿਤਨੇਮ ਕਰਕੇ, ਸੱਚੇ ਪਾਤਸ਼ਾਹ ਮਹਾਰਾਜ, ਸਾਨੂੰ ਮੁੱਦਤਾਂ ਤੋਂ ਬਾਅਦ ਪੰਥ ਨੂੰ, ਸਿੱਖ ਕੌਮ ਨੂੰ ਸਾਡਾ ਬਾਦਸ਼ਾਹ ਮਿਲਿਆ ਵਾ, ਇਹਦੀ ਜਗ੍ਹਾ ਦੇ ਉੱਤੇ ਮਹਾਰਾਜ ਮੇਰਾ ਸਰੀਰ ਲੈ ਲਓ, ਇਹਨੂੰ ਤੰਦਰੁਸਤ ਕਰ ਦਿਓ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਸਤਿਗੁਰੂ ਪਾਤਸ਼ਾਹ ਮਹਾਰਾਜ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਸਿੰਘ ਦੀ ਅਰਦਾਸ ਕਬੂਲ ਕੀਤੀ।
ਹਾਂਜੀ।
21 ਦਿਨਾਂ ਬਾਅਦ ਸਰਦਾਰ ਇੱਥੋਂ ਅਰਦਾਸ ਕਰਕੇ Nihal Singh Attari ਚਲੇ ਗਏ।
ਹਾਂਜੀ।
21 ਦਿਨਾਂ ਬਾਅਦ ਸਰਦਾਰ Nihal Singh Attari ਵਾਲੇ ਜਿਹੜੇ ਸੀ, ਉਹ ਜਹਾਨ ਤੋਂ ਕੂਚ ਕਰ ਗਏ।
ਹਾਂਜੀ।
Maharaja Ranjit Singh ਇਸ ਜਗ੍ਹਾ ਤੋਂ ਇਸ਼ਨਾਨ ਕਰਕੇ ਤੰਦਰੁਸਤ ਹੋਏ ਜਦੋਂ ਤੇ ਹਰਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਚੱਲੇ ਆ।
ਹਾਂਜੀ। ਹਾਂਜੀ। ਹਾਂਜੀ।
ਸੂਹੀਏ ਨੇ ਆਣ ਕੇ ਖਬਰ ਦਿੱਤੀ, ਮਹਾਰਾਜਾ ਜੀ, ਆਪ ਜੀ ਦਾ ਪਰਮ ਮਿੱਤਰ ਦੋਸਤ ਨਿਹਾਲ ਸਿੰਘ ਸਰਦਾਰ ਅਟਾਰੀ ਵਾਲਾ ਚਲਾਣਾ ਕਰ ਗਿਆ ਵਾ, ਆਪ ਜੀ ਦਾ ਕੀ ਹੁਕਮ ਆ?
ਹਾਂਜੀ। ਹਾਂਜੀ। ਹਾਂਜੀ।
ਮਹਾਰਾਜਾ ਜੀ ਉਸੇ ਵੇਲੇ ਤਿਆਰੀ ਹਰਮੰਦਰ ਸਾਹਿਬ ਦੀ ਕੈਂਸਲ ਕਰਕੇ Nihal Singh Attari ਵਾਲੇ ਦੇ ਕੋਲ ਅਟਾਰੀ ਪਹੁੰਚੇ ਆ।
ਹਾਂਜੀ।
ਉਹਨਾਂ ਦਾ ਆਪਣੇ ਹੱਥੀਂ ਸਾਰੀ ਅੰਤਮ ਰਸਮਾਂ ਉਹਨਾਂ ਦੀਆਂ ਕਰਕੇ, ਉਹਨਾਂ ਸੰਸਕਾਰ ਕਰਕੇ ਉਸ ਤੋਂ ਬਾਅਦ ਹਰਮੰਦਰ ਸਾਹਿਬ ਜਾਂਦੇ ਆ, ਮੱਥਾ ਟੇਕਦੇ ਗੁਰੂ ਰਾਮਦਾਸ ਜੀ ਦੇ ਦਰ ਤੇ, ਸ਼ੁਕਰਾਨਾ ਕਰਦੇ ਆਪਣੀ ਤੰਦਰੁਸਤੀ ਦਾ।
ਹਾਂਜੀ। ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਲਾਹੌਰ ਦਰਬਾਰ ਨੂੰ ਚਲੇ ਜਾਂਦੇ ਆ।
ਉਸ ਇਜਬ ਦੇ ਵਿੱਚ ਹੀ ਨੌ ਨਿਹਾਲ ਅਟਾਰੀ ਦੀ ਬਹਾਦਰੀ ਤੋਂ ਹੀ ਸ਼ਾਮ ਸਿੰਘ ਸਰਦਾਰ ਅਟਾਰੀ ਵਾਲਾ ਉਹਨਾਂ ਆਪਣਾ ਜਰਨੈਲ ਫੌਜ ਦਾ ਬਣਾਇਆ, ਜਿਨ੍ਹਾਂ ਨੇ ਬੜੀਆਂ ਵੱਡੀਆਂ ਤੇਗਾਂ ਮਾਰੀਆਂ Sikh raj ਨੂੰ ਮਜ਼ਬੂਤ ਕਰਨ ਵਾਸਤੇ।
ਹਾਂਜੀ। ਠੀਕ ਹੈ। ਹਾਂਜੀ।
ਅੰਤਮ ਸਮੇਂ ਦੇ ਉੱਤੇ ਸਰਦਾਰ ਦੀ ਸ਼ਹਾਦਤ ਵੀ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਸਿੱਖ ਕੌਮ ਨੂੰ ਸਮਰਪਿਤ ਹੀ ਹੋਈ। ਇਹ ਸਾਡੇ ਸ਼ਹੀਦਾਂ ਦਾ ਇਤਿਹਾਸ ਆ, ਇਸ ਨਗਰ ਨਾਲ ਜੁੜਿਆ।
ਹਾਂਜੀ।
ਇਹ ਸਾਡੇ ਤੋਂ ਚੀਜ਼ਾਂ ਜਿਹੜੀਆਂ ਵਾ, ਵਿਰਾਸਤਾਂ ਬਹੁਤ ਖਸਤਾ ਹਾਲਤ 'ਚ ਆ।
ਹਾਂਜੀ।
ਮੈਂ ਨਗਰ ਵਾਲਿਆਂ ਨੂੰ ਵੀ ਅਪੀਲ ਕਰਦਾ ਵਾਂ ਤੇ ਸਾਰੇ ਹੋਰ ਵੀ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਵਾਂ, ਇਹ ਧਾਰਮਿਕ ਆਪਣੀਆਂ ਜਿਹੜੀਆਂ ਸਾਡੀਆਂ ਵਿਰਾਸਤਾਂ ਵਾ, ਇਹਨਾਂ ਨੂੰ ਆਪਾਂ ਸਾਂਭ ਲਈਏ।
ਹਾਂਜੀ। ਹਾਂਜੀ।
ਇਹ ਸ਼ਹੀਦਾਂ ਦੀਆਂ ਜਗ੍ਹਾ ਨੇ, ਇਹ ਉਹਨਾਂ ਸੂਰਬੀਰਾਂ ਦੀਆਂ ਜਗ੍ਹਾ ਨੇ ਜਿਨ੍ਹਾਂ ਦੀ ਖਾਤਰ ਸਾਡਾ ਇਤਿਹਾਸ ਖੂਨ ਭਿੱਜਾ, ਜਿਨ੍ਹਾਂ ਨੂੰ ਅਸੀਂ ਸਜਦਾ ਕਰਦੇ ਹਾਂ।
ਹਾਂਜੀ।
ਇਸ ਚੀਜ਼ ਨੂੰ ਅਸੀਂ ਸੰਭਾਲ ਕੇ ਰੱਖ ਲਈਏ ਤਾਂ ਹੀ ਅਸੀਂ ਆਪਣੀ ਕੌਮ ਦਾ ਗਹਿਣਾ ਸਾਂਭ ਸਕਦੇ ਹਾਂ। ਸਾਡਾ ਗਹਿਣਾ ਵਾ ਕੌਮ ਦਾ।
ਬਿਲਕੁਲ।
ਇਹ ਮੈਂ ਸਾਰੀ ਕੌਮ ਨੂੰ ਆਪਣੇ ਅਪੀਲ ਕਰਦਾ, ਨਗਰ ਵਾਸੀਆਂ ਨੂੰ ਅਪੀਲ ਕਰਦਾ, ਭਾਈ ਇਹਦਾ ਆਓ ਸਾਡਾ ਸਹਿਯੋਗ ਦਿਓ, ਇਸ ਚੀਜ਼ ਨੂੰ ਆਪਾਂ ਵਿਰਾਸਤ ਨੂੰ ਸਾਂਭੀਏ।
ਹਾਂਜੀ।
ਜਿਵੇਂ ਕਿ ਪਿੰਡ ਦੇ ਸਰਪੰਚ ਸਰਦਾਰ ਹਰਪੇਸ਼ ਸਿੰਘ ਜੀ ਦੁਆਰਾ ਦੱਸਿਆ ਗਿਆ ਕਿ ਇੱਥੇ ਆਹ ਥਾਂ ਦੇ ਉੱਪਰ ਇੱਕ ਹਾਲ ਹੁੰਦਾ ਸੀ, ਜਿਹੜਾ ਕਿ ਇਹ ਬੁਰਜ ਨਾਲ ਜੁੜਿਆ ਹੁੰਦਾ ਸੀ, ਪਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਇਕੱਲਾ ਬੁਰਜ ਹੀ ਬਚਿਆ। ਤੁਸੀਂ
ਤੇ ਅਸੀਂ ਬਸ ਇਹੀ ਬੇਨਤੀ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ ਕਰਦੇ ਹਾਂ ਕਿ ਜੋ ਆਪਣੇ ਪਿੰਡ ਦਾ ਇਤਿਹਾਸ ਆ, ਉਹ ਬਹੁਤ ਹੀ ਮਾਣਮੱਤਾ ਇਤਿਹਾਸ ਆ ਤੇ ਸਾਡੀ ਖੁਸ਼ਕਿਸਮਤੀ ਆ ਵੀ ਇਹ ਇਤਿਹਾਸ ਦੀ ਕੜੀ ਸਾਡੇ ਪਿੰਡ ਨਾਲ ਜੁੜਦੀ ਆ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਿਰਫ ਆਪਣੇ ਕੋਲੇ ਇਹ ਜੋ ਕੱਲਾ ਇੱਕ ਬੁਰਜ ਬਚਿਆ ਵਾ, ਇਹਨੂੰ ਬਚਾਇਆ ਜਾਵੇ। ਪਹਿਲਾਂ ਵੀ ਇਹਦੀਆਂ ਛੱਤਾਂ ਡਿੱਗ ਪਈਆਂ ਸੀ ਤੇ ਉਹ ਹੇਠਲੀ ਛੱਤ ਆ ਜਿਹੜੀ, ਉਹ ਲੈਂਟਰ ਨਵਾਂ ਪਾਇਆ ਗਿਆ ਵਾ, ਇਹ ਪੰਚਾਇਤ ਵੱਲੋਂ ਕਾਰਜ ਕੀਤਾ ਗਿਆ। ਸੋ ਅਸੀਂ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਇਹਦੀ ਬਿਲਡਿੰਗ ਡਿੱਗ ਰਹੀ ਆ, ਉਹਨੂੰ ਵੀ ਸੰਭਾਲਿਆ ਜਾਵੇ, ਕਿਉਂਕਿ ਇਸ ਮਾਣਮੱਤੇ ਇਤਿਹਾਸ ਨੂੰ ਆਉਣ ਵਾਲੀਆਂ ਨਸਲਾਂ ਵੀ ਇਹਨੂੰ ਦੇਖਣ ਤੇ ਇਹਦੇ ਬਾਰੇ ਜਾਣ ਸਕਣ। ਸੋ ਸਰਪੰਚ ਸਾਹਿਬ ਜੀ ਦਾ ਤੇ ਹੋਰ ਵੀਰਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ